ਸਵਾਗਤ ਹੈ, ਤੁਸੀਂ ਦੇਖ ਰਹੇ ਹੋ daily post punjabi ਤੇ ਮੈਂ ਸੰਦੀਪ ਕੰਬੋਜ। ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਿਆ, ਤਾਂ ਉੱਥੇ ਹੀ ਬਸਪਾ ਜਿਨ੍ਹਾਂ ਨੂੰ ਹਾਥੀ ਦਾ ਚੋਣ ਨਿਸ਼ਾਨ ਦਿੱਤਾ ਹੋਇਆ ਪੱਕਾ, ਤਾਂ ਉਹ ਅਸੀਂ ਗੱਲਬਾਤ ਕਰਦੇ ਹਾਂ Jasveer singh garhi ਸਾਡੇ ਨਾਲ, ਜਿਨ੍ਹਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਧਰਤੀ ਤੋਂ ਉਮੀਦਵਾਰ ਐਲਾਨਿਆ ਗਿਆ। ਸਭ ਤੋਂ ਪਹਿਲਾਂ ਤਾਂ ਵਧਾਈਆਂ ਹੋਣ ਜੀ।
ਧੰਨਵਾਦ ਕੰਬੋਜ ਸਾਹਿਬ।
ਬਸਪਾ ਦੀ ਗੱਲ ਕਰੀਏ, ਬਸਪਾ ਇੱਕ ਅਜਿਹੀ ਪਾਰਟੀ ਜਿਹੜੀ ਗਰੀਬ ਲੋਕ ਬਹੁਤ ਜੁੜੇ ਹੋਏ ਨੇ ਇਸ ਪਾਰਟੀ ਨਾਲ। ਅਸੀਂ ਗੱਲ ਕਰੀਏ ਉਹ ਲੋਕ ਜਿਹੜੇ ਮ- ਮਿਹਨਤ ਮਜ਼ਦੂਰ ਲੋਕ ਹੈਗੇ ਨੇ, ਜਿਹੜੇ ਅੱਜ ਵੀ ਸ਼ਾਇਦ ਖੇਤਾਂ ਦੇ ਵਿੱਚ ਹੁੰਦੇ ਨੇ, ਜਿਹੜੇ ਲੋਕ ਅੱਜ ਵੀ ਝੋਨਾ ਹੋਵੇ ਚਾਹੇ ਕਣਕਾਂ ਦੀ ਵਾਢੀ ਹੋਵੇ, ਲੋਕ ਜੁੜੇ ਹੋਏ ਨੇ। ਬਸਪਾ ਪਾਰਟੀ ਤੁਸੀਂ ਕਿੱਥੇ ਦੇਖਦੇ ਹੋ ਪੰਜਾਬ ਦੇ ਵਿੱਚ ਸਟੈਂਡ?
ਬਹੁਤ ਸੁਨਹਿਰੀ ਭਵਿੱਖ ਹੈ ਬਹੁਜਨ ਸਮਾਜ ਪਾਰਟੀ ਦਾ। ਜਿਹਨਾਂ ਵਰਗਾਂ ਦੀ ਬਹੁਜਨ ਸਮਾਜ ਪਾਰਟੀ ਗੱਲ ਕਰਦੀ ਆ, ਉਹ ਇਸ ਦੇਸ਼ ਦਾ ਦਲਿਤ ਔਰ ਪਛੜਾ ਜਿਹੜਾ ਔਰ ਪੀੜਤ ਲੋਕ ਹੈ, ਚਾਹੇ ਉਹ ਕਿਸੇ ਜਾਤੀ ਕਿਸੇ ਧਰਮ ਦੇ ਹੋਣ। ਪੰਜਾਬ ਦਲਿਤਾਂ ਦੀ, ਪਿਛੜਿਆਂ ਦੀ, ਪੀੜਤਾਂ ਦੀ ਧਰਤੀ ਆ ਤੇ ਇਸ ਕਰਕੇ ਇੱਥੇ ਭਵਿੱਖ ਬਹੁਤ ਸੁਨਹਿਰੀ ਹੈ।
ਕੀ ਕਿ ਲੈ- ਮਤਲਬ ਹੁਣ ਜੋ ਤੁਸੀਂ ਅਲੱਗ ਵੀ ਹੋਏ ਹੋ, ਪਹਿਲਾਂ ਬੀਜੇਪੀ ਨਾਲ ਅਲੱਗ ਹੋਏ, ਸ਼੍ਰੋਮਣੀ ਅਕਾਲੀ ਨਾਲ ਅਲੱਗ, ਤਾਂ ਐ ਨਹੀਂ ਲੱਗਦਾ ਜਿਵੇਂ ਕੱਲਾ ਕੱਲਾ ਮਹਿਸੂਸ ਕਰ ਰਿਹਾ ਹੁੰਦਾ ਬੰਦਾ?
ਨਹੀਂ, ਅਸੀਂ ਪਿਛਲੇ ਪੱਚੀ ਸਾਲਾਂ ਤੋਂ ਇਕੱਲੇ ਲੜੇ ਆ। ਦੋ ਹਜ਼ਾਰ ਚਾਰ ਦਾ ਇਲੈਕਸ਼ਨ, ਨੌ ਦਾ ਇਲੈਕਸ਼ਨ, ਬਾਰਾਂ ਦਾ ਇਲੈਕਸ਼ਨ, ਚੌਦਾਂ ਦਾ, ਉੱਨੀ ਦਾ, ਇਕੱਲੇ ਹੀ ਲੜੇ ਆ। ਤਾਂ ਸਾਨੂੰ ਇਹ ਤਜਰਬਾ ਆ ਇਕੱਲੇ ਲੜਨ ਦਾ, ਔਰ ਇਸ ਵਾਰੀ ਉਹ ਤਜਰਬਾ ਜਿਹੜਾ ਆ ਅਸੀਂ ਉਹ ਰੰਗ ਲਿਆਏਗਾ। ਜਿਹੜੀ ਪਿਛਲੀ ਵਾਰੀ ਅੱਜ ਤੱਕ ਜਿੱਤ ਨਹੀਂ ਹੋ ਸਕੀ, ਉਹਨੂੰ ਅਸੀਂ ਜਿੱਤ 'ਚ ਬਦਲਣ ਦੀ ਕੋਸ਼ਿਸ਼ ਕਰਾਂਗੇ।
ਅਨੰਦਪੁਰ ਸਾਹਿਬ ਇੱਕ ਉਹ ਧਰਤੀ ਗੁਰੂਆਂ ਦੀ ਧਰਤੀ ਹੈ, ਉਸ ਧਰਤੀ ਤੋਂ ਲੱਗ ਕੇ ਲੱਗਦਾ ਹੈ ਕਿ ਜਿੱਥੇ ਅ, ਦੂਜੀਆਂ ਪਾਰਟੀ ਨੇ ਆਪਣੇ ਉਮੀਦਵਾਰ ਲਾਣੇ, ਤਾਂ ਉੱਥੇ Jasveer singh garhi ਆਪਦੇ ਆਪ ਨੂੰ ਕਿੱਥੇ ਮੰਨਦਾ ਹੈ?
ਦੇਖੋ, ਸ਼੍ਰੀ ਅਨੰਦਪੁਰ ਸਾਹਿਬ ਬੜੀ ਪਾਕ ਪਵਿੱਤਰ ਲੋਕ ਸਭਾ ਆ, ਬਹੁਤ ਪੰਥਕ ਸੀਟ ਹੈਗੀ ਆ। ਇੱਥੇ ਦਲਿਤ ਗੁਰੂ ਰਹਿਬਰ, ਦਲਿਤ ਅੰਦੋਲਨ, ਇੱਥੇ ਸਿੱਖ ਪੰਥ ਦਾ ਅੰਦੋਲਨ, ਇਹਦਾ ਵੱਡਾ ਸੁਮੇਲ ਹੈਗਾ। ਜੇ ਅਸੀਂ ਬੰਗਿਆਂ ਦੀ ਗੱਲ ਕਰੀਏ ਤਾਂ ਉੱਥੇ ਲਾਲ ਝੰਡੇ ਦਾ, ਇਨਕਲਾਬ ਦਾ, ਜਿੰਦਾਬਾਦ ਦਾ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਧਰਤੀ ਆ। ਜਦੋਂ ਗੜ੍ਹਸ਼ੰਕਰ ਦੀ ਗੱਲ ਕਰੀਏ ਤਾਂ ਬਾਬਾ ਸਾਹਿਬ ਅੰਬੇਡਕਰ ਦੇ ਵੇਲੇ ਦਲਿਤ ਸ਼ਕਤੀ ਜਿਹੜੀ ਪੰਜਾਬ 'ਚ ਖੜੀ ਹੋਈ ਸੀ, ਉਹਦੀ ਅਗਵਾਈ ਬਾਬੂ ਮੰਗੂ ਰਾਮ ਮੰਗੋਵਾਲੀਆ ਜੀ ਆ ਧਰਮ ਅੰਦੋਲਨ ਦੇ, ਉਹ ਧਰਤੀ ਇੱਥੇ ਆ। ਛੇ ਸੌ ਸਾਲ ਪਹਿਲਾਂ ਗੁਰੂ ਰਵਿਦਾਸ ਜੀ ਮਹਾਰਾਜ ਜਦੋਂ ਪੂਰੇ ਪੰਜਾਬ ਦੇਸ਼ ਦੇ ਵਿੱਚ ਘੁੰਮ ਰਹੇ ਸੀ, ਗਰੀਬਾਂ ਦਾ ਰਾਜ ਆਵੇ, ਗੁਲਾਮੀ ਖਤਮ ਹੋਵੇ, ਉਹ ਬੇਗਮਪੁਰੇ ਦੀ ਧਰਤੀ ਖੁਰਾਲਗੜ੍ਹ ਸਾਹਿਬ ਗੁਰੂ ਰਵਿਦਾਸ ਜੀ ਦੇ ਨਾਲ, ਉਹ ਇੱਥੇ ਆ। ਔਰ ਜਦੋਂ ਅਸੀਂ ਬਲਾਚੌਰ ਔਰ ਨਵਾਂ ਸ਼ਹਿਰ ਦੇ ਏਰੀਏ 'ਚ ਘੁੰਮਦੇ ਹਾਂ ਤਾਂ ਗਦਰ ਲਹਿਰ ਤੋਂ ਬਾਹਰ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਤੋਂ ਬਾਅਦ ਜਿਹੜੀ ਉਹ ਮੂਵਮੈਂਟ ਚੱਲੀ ਇੱਥੇ, ਬਬਰ ਲਹਿਰ, ਬਬਰ ਅਕਾਲੀ ਲਹਿਰ, ਉਹ ਇੱਥੇ ਧਰਤੀ ਹੈਗੀ ਆ, ਬਾਬਾ ਕਰਮ ਸਿੰਘ ਜੀ ਬਹੁਤ ਵੱਡੇ। ਔਰ ਜਦੋਂ ਅਸੀਂ ਰੋਪੜ ਵੱਲ ਨੂੰ ਵੱਧਦੇ ਹਾਂ, ਅਨੰਦਪੁਰ ਸਾਹਿਬ ਵੱਲ ਨੂੰ ਆਉਂਦੇ ਹਾਂ, ਤਾਂ ਦਸ਼ਮੇਸ਼ ਪਿਤਾ ਨੇ ਖਾਲਸਾ ਪੰਥ ਇੱਥੇ ਸਾਜਿਆ, ਨੌਵੀਂ ਪਾਤਸ਼ਾਹੀ ਦੀ ਧਰਤੀ ਇਹ ਆ। ਔਰ ਇੱਕ ਬਾਟੇ ਤੇ ਅੰਮ੍ਰਿਤ ਛਕਾਉਣ ਦੀ, ਜਾਤ ਪਾਤ ਖਤਮ ਕਰਨ ਦੀ ਧਰਤੀ ਇਹ ਆ।
ਗਰੀਬਾਂ ਦਾ ਰਾਜ ਆਵੇ ਔਰ ਉਹ ਗਰੀਬ ਦੇ ਸਿਰ ਤੇ ਕਲਗੀ ਲਾਈ ਚਮਕੌਰ ਸਾਹਿਬ, ਉਹ ਧਰਤੀ ਇਹ ਆ। ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਦੀ ਧਰਤੀ ਅਨੰਦਪੁਰ ਸਾਹਿਬ ਇਹ ਆ। ਦਾਦੀ ਛੋਟੇ ਪੋਤਰਿਆਂ ਨੂੰ ਨਾਲ ਲੈ ਕੇ ਪਰਿਵਾਰ ਵਿਛੋੜਾ, ਉਹ ਧਰਤੀ ਇਹ ਆ। ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਗਈ, ਉਹ ਧਰਤੀ ਇਹ ਆ। ਕੱਲਾ ਸਵਾ ਲੱਖ ਨਾਲ ਲੜਿਆ, ਧਰਤੀ ਇਹ ਆ। ਬਾਬਾ ਬੰਦਾ ਸਿੰਘ ਬਹਾਦਰ ਮਾਧੋ ਨੂੰ ਬੰਦਾ ਬਣਾ ਕੇ ਭੇਜਿਆ ਔਰ ਚੱਪੜ ਚਿੜੀ ਦੇ ਜੰਗ ਹੋਈ, ਸਰਹੰਦ ਤੇ ਸਢੌਰਾ ਜ਼ੁਲਮ ਦਾ ਢਾਹ ਕੇ ਰੱਖਤਾ, ਉਹ ਧਰਤੀ ਇਹ ਆ। ਐਨੀ ਇਤਿਹਾਸਕ ਧਰਤੀ ਹੋਵੇ ਔਰ ਇਸ ਧਰਤੀ ਦੇ ਉੱਤੇ ਗੁਰੂਆਂ ਮਹਾਪੁਰਸ਼ਾਂ ਦੀ ਸੋਚ ਫੈਲਣ ਤੋਂ ਰੋਕਣ ਲਈ ਵੱਖ-ਵੱਖ ਸਰਕਾਰਾਂ ਨੇ ਇਹਨਾਂ ਗੁਰੂ ਘਰਾਂ ਨੂੰ ਜਾਂਦੀਆਂ ਸੜਕਾਂ ਵੀ ਸਵਾਰੀਆਂ ਨਾ ਹੋਣ, ਆਮ ਲੋਕਾਂ ਨੂੰ ਸਿਹਤ ਦੇਣੀ, ਸਿੱਖਿਆ ਦੇਣੀ, ਰੁਜ਼ਗਾਰ ਦੇਣੀ, ਇਹ ਤਾਂ ਉਦੋਂ ਹੀ ਆ ਨਾ ਜੇ ਉਹਨਾਂ ਦੀ ਜਾਨ ਸੇਫ ਹੈ।
ਭੈਣ ਮਾਇਆਵਤੀ ਕਿਉਂ ਨਹੀਂ ਪੰਜਾਬ ਦੇ ਵਿੱਚ? ਪੰਜਾਬ 'ਚ ਚਲੋ ਪਾਰਟੀ ਲੰਬੇ ਸਮੇਂ ਤੋਂ ਇਲੈਕਸ਼ਨ ਵੀ ਲੜਦੀ ਹੈ, ਹਰ ਵਾਰ ਲੜਦੀ, ਤਾਂ ਉਹ ਕਿਉਂ ਨਹੀਂ ਇੱਥੇ ਆਣਾ? ਮਤਲਬ ਹੁਣ ਆਣਗੇ ਇੱਥੇ? ਹੈ ਗੱਲਬਾਤ ਹੋਈ ਉਹਨਾਂ ਨਾਲ?
ਭੈਣ ਮਾਇਆਵਤੀ ਜੀ ਹਰ ਵਾਰੀ ਇਲੈਕਸ਼ਨਾਂ 'ਚ ਆਉਂਦੇ ਆ, ਹਰ ਦੋ ਸਾਲ ਬਾਅਦ ਉਹਨਾਂ ਦੀ ਪੱਕੀ ਜਿਹੜੀ ਵਿਜ਼ਿਟ ਹੈ ਔਰ ਹਰ ਦੂਏ ਤੀਏ ਮਹੀਨੇ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਸਟੇਟ ਟੀਮ ਆ ਉਹਦੇ ਨਾਲ ਉੱਥੇ ਬਕਾਇਦਾ ਦਿੱਲੀ ਲਖਨਊ ਮੀਟਿੰਗਾਂ ਹੁੰਦੀਆਂ ਆ, ਰਿਵਿਊ ਮੀਟਿੰਗਾਂ ਹੁੰਦੀਆਂ ਆ। ਇਸ ਵਾਰੀ ਵੀ ਭੈਣ ਕੁਮਾਰੀ ਮਾਇਆਵਤੀ ਜੀ,
ਪਰ ਤੁਸੀਂ ਗੱਲ ਕੀਤੀ ਹੈ, ਉੱਥੇ ਰਿਵਿਊ ਮੀਟਿੰਗ ਹੁੰਦੀਆਂ ਨੇ, ਪੰਜਾਬ ਦੇ ਮੁੱਦਿਆਂ ਨੂੰ ਉੱਥੇ ਜਾ ਕੇ ਦੱਸੋਗੇ? ਪੰਜਾਬ ਦੇ ਜਿਹੇ ਜਿਹੜੀ ਤੁਸੀਂ ਸੜਕਾਂ ਦੀ ਗੱਲਾਂ ਦੱਸਦੇ ਹੋ, ਬੀਬੀ ਜੀ ਇੱਥੇ ਆਣਗੇ, ਇੱਥੇ ਲੋਕਾਂ ਨਾਲ ਵਿਚਰਨਗੇ, ਲੋਕਾਂ ਦੀਆਂ ਗਰਾਊਂਡ ਜ਼ੀਰੋ ਦੇਖਣਗੇ, ਕਿਸਾਨਾਂ ਦਾ ਬਾਰਡਰ ਦੇਖਣਗੇ, ਸਾਰੀ ਚੀਜ਼ ਦੇਖਣਗੇ, ਫਿਰ ਉਹਨਾਂ ਪਤਾ ਲੱਗੇਗਾ ਕਿ ਪੰਜਾਬ ਦੇ ਮੁੱਦੇ ਕੀ ਹੈਗੇ ਨੇ।
ਉੱਥੇ ਜਿਹੜੀਆਂ ਰਿਵਿਊ ਮੀਟਿੰਗਾਂ ਹੁੰਦੀਆਂ ਉਹ ਸੰਗਠਨ ਦੀਆਂ ਹੁੰਦੀਆਂ ਆ, ਜਿਹੜੇ ਮੁੱਦੇ ਉਹ ਅਸੀਂ ਚੱਕਦੇ ਆ। ਭੈਣ ਮਾਇਆਵਤੀ ਜੀ ਚੌਵੀ ਤਰੀਕ ਨੂੰ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਲਈ ਨਵਾਂ ਸ਼ਹਿਰ ਦੀ ਧਰਤੀ ਤੇ ਵੱਡੀ ਰੈਲੀ ਤੇਰਾਂ ਉਮੀਦਵਾਰਾਂ ਦੇ ਸਮਰਥਨ ਚ ਕਰਨ ਜਾ ਰਹੇ। ਜਿਹੜੇ ਮੁੱਦਿਆਂ ਦੀ ਗੱਲ ਹੈ, ਮੁੱਦੇ ਤਾਂ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਲੋਕਲ ਟੀਮ ਹੈ, ਸਦਨ ਦੇ ਵਿੱਚ ਸਾਡੇ ਵਿਧਾਇਕ ਡਾਕਟਰ ਨਛੱਤਰਪਾਲ ਜੀ ਚੁੱਕਦੇ ਆ, ਸੜਕ ਦੇ ਉੱਤੇ ਸਾਡੀ ਬਹੁਜਨ ਸਮਾਜ ਪਾਰਟੀ ਦੇ ਜਿੰਨੇ ਲੀਡਰ ਹੈ, ਜਿੰਨੇ ਵਰਕਰ ਹੈ, ਜਦੋਂ ਉਹਨਾਂ ਨੂੰ ਪ੍ਰੋਗਰਾਮ ਆਉਂਦਾ ਆ ਉਹ ਪੱਲਿਓਂ ਪੈਸਾ ਖਰਚਦੇ ਆ, ਪੱਲਿਓਂ ਸਮਾਂ, ਦਿਮਾਗ ਔਰ ਅਣਥੱਕ ਤੌਰ ਤੇ ਪਿਛਲੇ ਲੰਬੇ ਸਮੇਂ ਤੋਂ ਲੱਗੇ ਹੋਏ ਆ। ਦੇਸ਼ ਦੇ ਸਭ ਤੋਂ ਵੱਡੇ ਸੂਬੇ ਦੇ ਵਿੱਚ ਚਾਰ ਵਾਰੀ ਆਪਣੀ ਸਰਕਾਰ ਬਣਾਈ। ਬਹੁਜਨ ਸਮਾਜ ਪਾਰਟੀ ਦੇਸ਼ ਦੀ ਤੀਜੇ ਨੰਬਰ ਦੀ ਸਭ ਤੋਂ ਵੱਡੀ ਪਾਰਟੀ ਚੋਣ ਕਮਿਸ਼ਨ ਦੇ ਅਨੁਸਾਰ ਹੈ ਕਿ ਸਵਾ ਦੋ ਕਰੋੜ ਵੋਟਾਂ ਦੀ ਮਾਲਕ ਬੀਜੇਪੀ ਇੱਕ ਨੰਬਰ, ਕਾਂਗਰਸ ਦੂਜੇ, ਤੀਜੇ ਨੰਬਰ ਤੇ ਪਾਰਟੀ ਤਾਂ ਬਹੁਜਨ ਸਮਾਜ ਪਾਰਟੀ ਆ। ਜਦੋਂ ਮੈਂ ਪ੍ਰੈਜ਼ੀਡੈਂਟ ਬਣ ਕੇ ਆਇਆ ਅੱਜ ਤੋਂ ਪੰਜ ਸਾਲ ਪਹਿਲਾਂ, ਪੰਜਾਬ ਦੇ ਵਿੱਚ ਦਲਿਤਾਂ ਨੂੰ ਕੁਝ ਨਹੀਂ ਸੀ ਸਮਝਿਆ ਜਾਂਦਾ। ਸਭ ਤੋਂ ਵੱਡੀ ਪਾਪੂਲੇਸ਼ਨ ਪੈਂਤੀ ਪਰਸੈਂਟ ਪੰਜਾਬ 'ਚ ਸ਼ਡਿਊਲ ਕਾਸਟ ਭਾਈਚਾਰੇ। ਅਸੀਂ ਢਾਈ ਸਾਲ ਇੰਨਾ ਵਰਕ ਕੀਤਾ, ਹਰ ਮੁੱਦੇ ਤੇ ਸੜਕਾਂ ਤੇ ਰਹੇ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਮੁੱਦਾ ਹੋਵੇ, ਚਾਹੇ ਉਹ ਸ਼ਰਾਬ ਪੀ ਕੇ ਮਰੇ ਲੋਕਾਂ ਦਾ ਮੁੱਦਾ ਹੋਵੇ, ਚਾਹੇ ਉਹ ਅਸੀਂ ਕਾਂਗਰਸ ਇਹਨਾਂ ਦੇ ਖਿਲਾਫ਼ ਹਰ ਤਰ੍ਹਾਂ ਦਾ ਪ੍ਰੋਟੈਸਟ ਕੀਤਾ। ਔਰ ਪੰਜਾਬ ਦਾ ਜਿਹੜੀ ਰਾਜਨੀਤਿਕ ਫਿਜ਼ਾ ਆ, ਐਟਮੋਸਫੀਅਰ ਹੈ, ਉਹਨੂੰ ਅਸੀਂ ਦਲਿਤ ਰਾਜਨੀਤੀ ਤੇ ਲਿਆ ਕੇ ਖੜਾ ਕੀਤਾ। ਹਰ ਪਾਰਟੀ ਕਹਿਣ ਲੱਗ ਪਈ ਸੀਐਮ ਔਰ ਡਿਪਟੀ ਸੀਐਮ ਦਲਿਤ ਬਣਾਵਾਂਗੇ, ਔਰ ਕਾਂਗਰਸ ਨੂੰ ਬਣਾਉਣਾ ਪਿਆ। ਇਹ ਮੇਰਾ ਨਹੀਂ ਇਕੱਲੇ ਗੜੀ ਦਾ ਵਰਕ, ਇਹ ਮੇਰੀ ਪਾਰਟੀ ਦੇ ਉਹਨਾਂ ਲੱਖਾਂ ਵਰਕਰਾਂ ਦਾ ਕੰਮ ਸੀ, ਉਹਨਾਂ ਲੀਡਰਾਂ ਦਾ ਕੰਮ ਸੀ।
ਪਰ ਤੁਹਾਨੂੰ ਲੱਗਦਾ ਨਹੀਂ ਮਜ਼ਾਕ ਹੀ ਉਡਾਇਆ ਗਿਆ ਸੀ ਛੇ ਮਹੀਨੇ, ਉਸ ਤੋਂ ਬਾਅਦ ਜਦੋਂ ਨੈਕਸਟ ਪੀਰੀਅਡ ਆਉਂਦਾ ਹੈ ਤਾਂ ਆਮ ਆਦਮੀ ਪਾਰਟੀ ਨੇ ਕਿਹਾ ਸੀ ਬਣਾਵਾਂਗੇ, ਹਾਲੇ ਤੱਕ ਨਹੀਂ ਬਣਾਇਆ।
ਸਮੇਂ ਦਾ ਇੰਤਜ਼ਾਰ ਕਰੋ, ਅਸੀਂ ਪੰਜ ਸਾਲ ਲਈ ਪੱਕਾ ਸੀਐਮ ਦੇਵਾਂਗੇ ਪੰਜਾਬ ਨੂੰ। ਜਾ Thank you.
ਧੰਨਵਾਦ ਤੁਹਾਡਾ ਜੀ।
ਸੋ ਇਹ ਸੀ ਸਾਡੇ ਨਾਲ Jasveer singh garhi, ਜਿਹੜੇ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਲੋਕ ਸਭਾ ਚੋਣਾਂ ਲੜਨ ਜਾ ਰਹੇ ਨੇ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕੀ ਨਤੀਜੇ ਆਉਂਦੇ ਨੇ, ਕਿਹੜੇ ਭਾਅ ਤੁਲਦੀ ਕਿਹੜੀ ਪਾਰਟੀ ਆਪਣੇ ਸੱਤਾ 'ਚ ਆਪਣਾ ਜ਼ੋਰ ਦਿਖਾਉਂਦੀ ਹੈ। ਸੋ ਜੁੜੋ daily post punjabi ਨਾਲ, ਕੈਮਰਾ ਪਰਸਨ ਸ਼ੇਖ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ।